ਹਾਂਜੀ, ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ ਤੇ ਲੋਕ ਪੱਖੀ ਮੀਡੀਆ। ਅੱਜ ਆਪਾਂ ਪੈਂਦਾ ਪਿੰਡ ਗਿੱਦੜੀ, ਬਲਾਕ ਦਰਾਹਾ, ਤਹਿਸੀਲ ਪਹਿਲ, ਜ਼ਿਲ੍ਹਾ ਲੁਧਿਆਣਾ ਦੇ ਪੈਂਦੇ ਪਿੰਡ ਗਿੱਦੜੀ ਵਿਖੇ ਪਹੁੰਚੇ ਹਾਂ, ਜਿੱਥੇ ਸਰਬਸੰਮਤੀ ਨਾਲ ਪੰਚਾਇਤ ਬਣਾਈ ਗਈ। ਆਪਣੇ ਜਦੋਂ ਗੁਰਮੋਹਨ ਸਿੰਘ ਜੀ ਸਰਪੰਚ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਕਾਸ ਦੇ ਮੁੱਦੇ ਨੂੰ ਲੈ ਕੇ ਕੀ ਕੀ ਕਹਿਣਾ ਚਾਹੋਗੇ?
ਵਿਕਾਸ ਦੇ ਮੁੱਦੇ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਵਿਕਾਸ ਦੇ ਮੁੱਦੇ ਤੇ ਵੀ ਸਾਡਾ ਹੈਗਾ ਪਹਿਲਾ ਏਜੰਡਾ ਵੀ ਪਾਣੀ ਦਾ ਹੱਲ ਕਰਨਾ, ਗੰਦੇ ਪਾਣੀ, ਠੀਕ ਹੈ ਜੀ। ਉਸ ਤੋਂ ਬਾਅਦ ਵੀ ਉੱਥੇ ਬੱਚਿਆਂ ਨੂੰ ਪਾਰਕ ਬਣਾ ਕੇ ਦੇਣਾ ਤੇ ਆਹੀ ਹੈ ਜੀ ਆਪਣਾ ਪਹਿਲਾ ਮੁੱਦਾ।
ਹੋਰ ਕੀ ਕੀ ਆਪਣੇ ਪਿੰਡ ਦੇ ਵਿਕਾਸ ਲਈ?
ਇੱਕ ਆਪਣੇ ਸਕੂਲ ਨੂੰ ਆਪਣੇ ਮਿਡਲ ਤੋਂ ਹਾਈ ਕਰਵਾਉਣਾ ਤੇ ਜਿਹੜਾ ਗੰਦੇ ਪਾਣੀ ਦਾ ਨਿਕਾਸ ਦੀ ਗੱਲ ਕੀਤੀ ਆ, ਉਹ ਸੀਚੇਵਾਲ ਪ੍ਰੋਜੈਕਟ ਦੇ ਥਰੂ ਕਰਨ ਦਾ। ਤੇ ਬਾਕੀ ਆਪਣੇ ਦੇਖੋ ਪਿੰਡ ਦੇ ਵਿੱਚ ਕੰਮ ਚੱਲ ਰਿਹਾ। ਇੱਕ ਤਾਂ ਆਪਣੇ 250 ਦੇ ਕਰੀਬ ਆਪਾਂ ਨੇ ਆਲਣੇ ਲਾਤੇ ਹਾਂ, ਸਾਰੇ ਖੰਭਿਆਂ ਦੇ ਉੱਤੇ ਸਲੋਗਨ ਲਿਖਾ ਕੇ, ਪੇਂਟ ਕਰਾ ਕੇ ਵੀ ਉਹ, ਤੇ ਇੱਕ ਆਪਣੇ ਗਲੀਆਂ ਨਾਲੀਆਂ ਦੇ ਕੰਮ ਚੱਲ ਰਹੇ ਨੇ ਜੀ। ਸ਼ੀਸ਼ੇ ਔਰ ਆਪਣੇ ਲਾਈਟਾਂ ਲਵਾ ਕੇ, ਲਾਈਟਾਂ ਵੀ ਲਵਾਤੀਆਂ ਮੇਰਾ ਖਿਆਲ 200 ਦੇ ਕਰੀਬ ਆਪਾਂ ਨੇ, ਠੀਕ ਹੈ ਜੀ। ਤੇ ਇੱਕ ਆਪਣੇ ਬੱਚਿਆਂ ਨੂੰ ਗਰਾਊਂਡ ਦੀ ਘਾਟ ਆ, ਉਹ ਖੇਡਣ ਦੇ ਲਈ ਲੈ ਕੇ ਜਿੰਮ ਦੇ ਵਿੱਚ ਨਸ਼ਿਆਂ ਤੋਂ ਬਚਾਉਣ ਦੇ ਲਈ ਆਪਾਂ ਨੇ ਇੱਕ ਬੱਚਿਆਂ ਨੂੰ ਜਿੰਮ ਖੋਲ੍ਹ ਕੇ ਦਿੱਤਾ ਵੀ ਜਿਹੜਾ ਉੱਧਰ ਹੁਣ ਇੱਕ ਆਪਾਂ ਨਸ਼ਿਆਂ ਦੇ ਉੱਤੇ ਕੈਂਪ ਲਵਾ ਰਹੇ ਹਾਂ 18 ਤਰੀਕ ਨੂੰ।
ਇਹ ਸੀਗਾ ਜੀ ਆਪਣੇ ਵਿਕਾਸ ਦੇ ਮੁੱਦਿਆਂ ਤੇ। ਲੱਖਾ ਜੀ, ਇੱਕ ਨਸ਼ਿਆਂ ਦਾ ਲਹਿਰ ਬਹੁਤ ਤੇਜ਼ੀ ਨਾਲ ਵੱਧ ਰਹੀ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਆ ਤੁਹਾਨੂੰ ਦੱਸਿਆ ਵੀਰ ਪਹਿਲਾਂ ਵੀ, ਇੱਕ ਤਾਂ ਆਪਾਂ 18 ਤਰੀਕ ਨੂੰ ਕੈਂਪ ਲਵਾ ਕੇ ਲਵਾਉਣਾ ਤੇ ਇੱਕ ਆਪਾਂ ਪਹਿਲਾਂ ਲਵਾ ਕੇ ਹਟੇ ਹਾਂ ਜੀ। ਤੇ ਜਿੰਮ ਵੀ ਇਸੇ ਕਰਕੇ ਖੋਲ੍ਹਿਆ ਵੀ ਜਿੱਥੇ ਬੱਚਿਆਂ ਦਾ ਧਿਆਨ 2-3 ਘੰਟੇ ਉੱਧਰ ਆਪਦੀ ਐਕਟੀਵਿਟੀ 'ਚ ਰਹੂਗਾ। ਤੇ ਸਕੂਲ ਦੇ ਵਿੱਚ ਇੱਕ ਆਪਾਂ ਨੇ ਕੋਚ ਰੱਖਿਆ ਹੋਇਆ ਜਿਹੜਾ ਬੱਚਿਆਂ ਨੂੰ ਗੇਮਾਂ ਸਿਖਾਉਂਦੇ।
ਧੰਨਵਾਦ ਲੱਖਾ ਜੀ। ਮੈਂ ਆਪਣਾ ਇੰਡੀਆ ਤੇ ਲੋਕ ਪੱਖੀ ਮੀਡੀਆ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜੀ ਗੱਲ ਤੇ ਮੈਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ ਦਿੰਦਾ ਜੀ ਸਰਪੰਚ ਬਣਨ ਤੇ, ਤੇ ਪੂਰੀ ਪੰਚਾਇਤ ਨੂੰ ਲੱਖ ਲੱਖ ਮੁਬਾਰਕਾਂ ਜੀ ਸਾਡੇ ਚੈਨਲ ਵੱਲੋਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ, ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ ਤੇ ਲੋਕ ਪੱਖੀ ਮੀਡੀਆ। ਅੱਜ ਆਪਾਂ ਪਿੰਡ ਗਿੱਦੜੀ, ਬਲਾਕ ਦਰਾਹਾ, ਤਹਿਸੀਲ ਪਹਿਲ, ਜ਼ਿਲ੍ਹਾ ਲੁਧਿਆਣਾ ਦੇ ਪਿੰਡ ਗਿੱਦੜੀ ਵਿਖੇ ਪਹੁੰਚੇ ਹਾਂ, ਜਿੱਥੇ ਸਰਬਸੰਮਤੀ ਨਾਲ ਸਰਦਾਰ ਗੁਰਮੋਹਨ ਸਿੰਘ ਜੀ ਲੱਖਾ ਸਰਬਸੰਮਤੀ ਨਾਲ ਸਰਪੰਚ ਬਣਾਏ ਗਏ ਅਤੇ ਪੰਚ ਵੀ ਬਣਾਏ ਗਏ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕਹਿਣਾ ਚਾਹੋਗੇ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ।
ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ, ਜਿਨ੍ਹਾਂ ਨੇ ਵੀਰੇ ਸਰਬਸੰਮਤੀ ਨਾਲ ਸਰਪੰਚ ਚੁਣੇ ਤੇ ਪੰਚਾਇਤ ਚੁਣੀ ਗਈ।
ਵਿਸ਼ਵਾਸ ਕੀਤਾ ਸਾਡੇ 'ਤੇ। ਅਸੀਂ ਪੂਰੀ ਉਮੀਦ ਆ ਸਾਨੂੰ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪੂਰਾ ਉਤਰਨ ਦੇ ਲਈ। ਜਿਹੜੇ ਪਿੰਡ ਦੇ ਅਧੂਰੇ ਕੰਮ ਨੇ, ਜਿਵੇਂ ਕਿ ਗੰਦੇ ਪਾਣੀ ਦਾ ਨਿਕਾਸ, ਜਿਹੜਾ ਹੈਗਾ ਗਲੀਆਂ ਨਾਲੀਆਂ ਨੂੰ ਸੀਵਰੇਜ ਵਿੱਚ ਕਨਵਰਟ ਕਰਨਾ, ਸਕੂਲ ਨੂੰ ਹਾਈ ਸਕੂਲ ਬਣਾਉਣਾ, ਬੱਚਿਆਂ ਨੂੰ ਗਰਾਊਂਡ ਲੈ ਕੇ ਦੇਣਾ, ਗਰਾਊਂਡ ਦੀ ਬਹੁਤ ਵੱਡੀ ਡਿਮਾਂਡ ਆ, ਇੱਕ ਪਿੰਡ ਦੇ ਲਈ ਪਾਰਕ ਬਣਾਉਣਾ। ਇਹ ਜਿਹੜੇ ਸਕੂਲ ਜਿਹੜੀ ਚਾਰ ਫਿਰਨੀ ਆ ਪਿੰਡ ਦੀ, ਚੁਫੇਰੇ ਫਿਰਨੀ ਆ, ਉਹਦੇ ਉੱਤੋਂ ਜਿਹੜਾ ਡੰਪ ਆ ਉਹ ਚੁਕਾ ਕੇ ਉਹਦੇ ਲਈ ਵੱਖਰਾ ਅਰੇਂਜਮੈਂਟ ਕਰਵਾ ਕੇ ਉੱਥੇ ਬਣਨ ਚਿਣਨਾ। ਸੋ ਇਹੋ ਜਿਹੇ ਜਿਹੜੇ ਕੰਮ ਨੇ ਉਹ ਪ੍ਰਾਇਓਰਟੀ ਦੇ ਉੱਪਰ ਜਿਹੜੇ ਹੈਗੇ ਨੇ ਪਹਿਲੇ ਸਾਲ ਦੇ ਵਿੱਚ ਕੀਤੇ ਜਾਣਗੇ। ਸਰਪੰਚੀ ਚੁਣਨ ਤੋਂ ਬਾਅਦ ਇਹਨਾਂ ਨੇ ਪਿੰਡ ਨੂੰ ਆਪਣੇ ਪੱਲਿਓਂ 25 ਲੱਖ ਰੁਪਈਆ ਦਿੱਤਾ, ਜਿਹੜਾ ਕਿ ਇਹ ਆਪਣੇ ਨਿੱਜੀ ਫੰਡ ਪਿੰਡ ਉੱਤੇ ਲਾਉਣਗੇ। ਫਿਰ ਸਾਡੀ NRI, ਸਾਡੇ ਪਿੰਡ ਦੇ NRIਆਂ ਦੀ ਟੀਮ ਆ ਜਿਹੜੀ ਉਹ ਬਹੁਤ ਸਟਰੋਂਗ ਆ ਅਤੇ ਉਹ ਵੀ ਤਕਰੀਬਨ ਤਕਰੀਬਨ 10 ਲੱਖ ਨੂੰ ਟੱਚ ਕਰ ਰਹੇ ਆ ਹੁਣ ਅਤੇ ਪਿੰਡ ਦੇ ਲਈ ਫੰਡ ਦੇ ਰਹੇ ਆ। ਸੰਮਤੀ ਹੋਣ ਕਰਕੇ ਵੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਆ ਅਤੇ ਫੰਡਸ ਪ੍ਰੋਵਾਈਡ ਕਰਾ ਰਹੇ ਆ।
5 ਲੱਖ ਮਾਨ ਸਾਹਿਬ ਕੰਨੀਓਂ।
ਹਾਂ, 5 ਲੱਖ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਆ ਰਿਹਾ, ਸੰਮਤੀ ਨਾਲ ਚੁਣੀ ਹੋਣ ਕਰਕੇ ਪੰਚਾਇਤ। ਸੋ ਇਹ ਜਿਹੜੇ ਪੈਸੇ ਨੇ ਇਹ ਨਿੱਜੀ ਫੰਡਸ ਨੇ ਜਿਹੜੇ NRIs ਅਤੇ ਗੁਰਮੋਹਨ ਉਹਨਾਂ ਦੇ, ਉਹ ਪਿੰਡ 'ਤੇ ਲਾਏ ਜਾਣਗੇ ਅਤੇ ਬਾਕੀ ਜਿਹੜਾ ਗਲੀਆਂ ਨਾਲੀਆਂ ਹੋਰ ਬਾਕੀ ਜਿਹੜੇ ਕੰਮ ਨੇ ਪ੍ਰਾਇਓਰਟੀ ਬੇਸਿਸ 'ਤੇ ਉਹ ਵੀ ਨਾਲ ਨਾਲ ਚੱਲ ਰਹੇ ਨੇ।
ਧੰਨਵਾਦ ਜੀ, ਤੁਸੀਂ ਵਿਕਾਸ ਕਾਰਜਾਂ ਬਾਰੇ ਬਹੁਤ ਵਧੀਆ ਵਧੀਆ ਚਾਨਣਾ ਪਾਇਆ ਜੀ। ਅਤੇ ਸਰਪੰਚ ਸਾਹਿਬ, ਇੱਕ ਨਸ਼ਿਆਂ ਦੀ ਲਹਿਰ ਬਹੁਤ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇੱਕ ਨਸ਼ਿਆਂ ਦਾ ਕੈਂਪ ਆਪਾਂ ਪਹਿਲਾਂ ਵੀ ਲਵਾ ਚੁੱਕੇ ਹਾਂ ਜੀ। ਇੱਕ ਹੁਣ ਆਪਣੇ 15 ਤਰੀਕ ਨੂੰ, ਇੱਕ 18 ਤਰੀਕ ਨੂੰ ਸੌਰੀ, ਇੱਕ ਕੈਂਪ ਆਪਾਂ ਹੋਰ ਲਵਾ ਰਹੇ ਹਾਂ, ਜਿਹਦੇ ਵਿੱਚ ਨਾਟਕ ਤਰੀਕੇ ਦੇ ਨਾਲ ਪੇਸ਼ ਕਰਕੇ ਉਹ ਸਾਰਿਆਂ ਨੂੰ ਸਿੱਖਿਆ ਦਿੱਤੀ ਜਾਊਗੀ ਵੀ ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ।
ਬੱਚਿਆਂ ਨੂੰ, ਨੌਜਵਾਨਾਂ ਨੂੰ ਜਾਗਰੂਕਤਾ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕਰਨ ਲਈ ਇਹ ਲੜੀ ਚਲਾਈ ਹੋਈ ਆ ਨਸ਼ਾ ਜਾਗਰੂਕਤਾ ਕੈਂਪਾਂ ਦੀ। ਅਤੇ ਅਸੀਂ ਪਿੰਡ 'ਚ ਜਿੰਮ ਵੀ ਪ੍ਰੋਵਾਈਡ ਕਰਵਾਇਆ ਨੌਜਵਾਨਾਂ ਨੂੰ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੇ ਲਈ ਟਾਈਮ ਦੇਣ ਘੱਟੋ ਘੱਟ 2 ਘੰਟੇ ਜਿੰਮ ਦੇ ਵਿੱਚ।
ਨਸ਼ੇ, ਹਾਂ, ਨਸ਼ਿਆਂ ਤੋਂ।
ਅਤੇ ਇੱਕ ਪ੍ਰਾਈਵੇਟ ਕੋਚ ਸਕੂਲ ਦੇ ਵਿੱਚ ਪ੍ਰੋਵਾਈਡ ਕਰਾਇਆ ਬੱਚਿਆਂ ਨੂੰ ਤਾਂ ਕਿ ਉਹ ਸ਼ੁਰੂ ਤੋਂ ਹੀ ਉਹਨਾਂ ਦੀ ਰੁਚੀ ਹੈ ਜਿਹੜੀ ਖੇਡਾਂ ਵਿੱਚ ਰਹੇ, ਨਸ਼ਿਆਂ ਤੋਂ ਦੂਰ ਰਹਿਣ ਉਹ। ਸੋ ਇਸ ਤਰ੍ਹਾਂ ਦੇ ਜਿਹੜੇ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਕੋਚ ਤੋਂ ਲੈ ਕੇ ਜਿੰਮ ਤੋਂ ਲੈ ਕੇ ਨਸ਼ਾ ਜਾਗਰੂਕਤਾ ਕੈਂਪਾਂ ਤੱਕ ਦਾ ਜਿਹੜਾ ਇੱਕ ਲੜੀਵਾਰ ਪ੍ਰੋਗਰਾਮ ਆ ਉਹ ਉਲੀਕਿਆ ਹੋਇਆ ਅਤੇ ਪ੍ਰੋਵਾਈਡ ਕਰਵਾਇਆ ਹੋਇਆ।
ਧੰਨਵਾਦ ਜੀ, ਮੈਂ ਆਪਣਾ ਇੰਡੀਆ ਅਤੇ ਲੋਕ ਪੱਖੀ ਮੀਡੀਆ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਵਧੀਆ ਚਾਨਣਾ ਪਾਇਆ ਜੀ ਤੁਸੀਂ। ਆਪ ਜੀ ਨੂੰ ਮੈਂ ਆਪਦੇ ਵੱਲੋਂ ਅਤੇ ਆਪਣੇ ਚੈਨਲ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ।
Thank you.
ਧੰਨਵਾਦ ਵੀਰ ਜੀ ਸਾਡੇ ਪਿੰਡ ਆਉਣ ਲਈ, ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।